ਧਾਰੀਵਾਲ ਦੀ ਐਸ ਐਚ ਓ ਬਲਜੀਤ ਕੌਰ ਸਰਾਂ ਨੇ ਐਕਟੀਵਾ ਸਵਾਰ ਔਰਤ ਦੇਸੀ ਸ਼ਰਾਬ ਸਪਲਾਈ ਕਰਦੀ ਔਰਤ ਨਾਕੇ ਦੌਰਾਨ 80 ਬੋਤਲਾਂ ਸਮੇਤ ਕੀਤੀ ਗ੍ਰਿਫਤਾਰ। ਤੁਸੀਂ ਦੇਖ ਰਹੇ ਹੋ 24x7 News Punjab ਅਤੇ ਚੀਫ ਬਿਊਰੋ ਬਚਿੱਤਰ ਸਿੰਘ ਕਲਸੀ, ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ।
ਇਹਦੇ ਵਿੱਚ ਇਹ ਰਾਜ ਕੌਰ ਲੇਡੀਜ਼ ਹੈਗੀ ਆ, ਮੌਜਪੁਰ ਦੀ ਰਹਿਣ ਵਾਲੀ ਹੈਗੀ ਆ, ਜਿਹੜੀ ਉੱਥੋਂ ਮੌਜਪੁਰ ਤੋਂ ਇੱਥੇ ਸਪਲਾਈ ਕਰਦੀ ਸੀਗੀ ਧਾਰੀਵਾਲ ਆ ਕੇ ਸ਼ਰਾਬ, ਜਿਹਦੇ ਕੋਲੋਂ ਅਸੀਂ ਉਹਦੀ ਇੱਕ ਐਕਟਿਵਾ ਸਕੂਟਰੀ ਤੇ 80 ਬੋਤਲਾਂ ਜਿਹੜੀਆਂ ਹੈਗੀਆਂ ਵਾ ਸ਼ਰਾਬ ਜਿਹੜੀ ਹੈਗੀ ਉਹਦੇ ਕੋਲ ਫੜੀ ਆ ਤੇ ਉਹਨੂੰ ਅਸੀਂ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ। ਨਹੀਂ, ਦੇਸੀ ਉਹਨਾਂ ਨੇ ਆਪ ਤਿਆਰ ਕੀਤੀ ਹੋਈ। ਹਾਂ, ਪਹਿਲੇ ਵੀ ਇੱਕ ਕੇਸ ਰਜਿਸਟਰ ਆ ਉੱਤੇ।
ਜੀ।
ਅਲੱਗ-ਅਲੱਗ ਜਗ੍ਹਾ ਤੇ ਜਿੱਦਾਂ ਹੈਗੇ ਆ, ਉਹ ਸ਼ਰਾਬ ਦਿੰਦੀ ਸੀ। ਅਸੀਂ ਨਾਕਾ ਲਾਇਆ ਹੋਇਆ ਸੀਗਾ ਤੇ ਖੁੰਡਾ ਪੁਲ ਹੈਗਾ ਜਿਹੜਾ, ਉੱਥੇ ਨਾਕਾ ਲਾਇਆ ਹੋਇਆ ਸੀ।
ਕਿਸ ਜਗ੍ਹਾ ਤੇ ਜੀ?
ਉੱਥੇ ਜਦੋਂ ਅਸੀਂ ਚੈਕਿੰਗ ਕੀਤੀ ਤਾਂ ਥੋੜਾ ਇਹਨੇ ਕੋਸ਼ਿਸ਼ ਕੀਤੀ ਵੀ ਮੈਂ ਭੱਜਾਂ, ਫਿਰ ਸਾਨੂੰ ਥੋੜਾ ਸ਼ੱਕ ਹੋ ਗਿਆ ਤੇ ਉਹਦੇ ਦੌਰਾਨ ਅਸੀਂ ਉਹਦਾ ਪਿੱਛਾ ਕੀਤਾ, ਜਿਹੜੀ ਕਿ ਉਹ ਲੇਡੀਜ਼ ਹੋਣ ਕਰਕੇ ਘਬਰਾ ਗਈ ਤੇ ਉਹ ਫਿਰ ਉਹ ਸਾਡੇ ਕੋਲੋਂ ਅਸੀਂ ਜਲਦੀ ਫੜ ਲਈ ਅਸੀਂ।